ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ। ਨਵੀਂ ਕਹਾਣੀ ਲੈ ਕੇ ਮੈਂ ਜੁੜਿਆ ਜੀ ਗੁਰਿੰਦਰ। ਇੱਕ ਨਵੀਂ ਸ਼ੁਰੂਆਤ ਕਰਨੀ ਆ ਜੀ। ਵੀਡੀਓ ਦੇ ਐਂਡ ਦੇ ਉੱਤੇ ਮੈਂ ਜਿੰਨੇ ਵੀ ਤੁਸੀਂ ਮੈਨੂੰ ਸੁਣਨ ਵਾਲੇ ਹੋ, ਦੇਖਣ ਵਾਲੇ ਹੋ, ਪਿਆਰ ਕਰਨ ਵਾਲੇ ਹੋ, ਉਹਨਾਂ ਦੇ ਨਾਮ ਜ਼ਰੂਰ ਬੋਲਿਆ ਕਰੂੰਗਾ। ਕੁਝ ਜਿਹੜੇ ਮੇਰੇ ਪੱਕੇ ਫਾਲੋਅਰਸ ਨੇ, ਸਬਸਕ੍ਰਾਈਬਰਸ ਨੇ, ਉਹਨਾਂ ਦੇ ਨਾਮ, ਤੇ ਜਾਂ ਫਿਰ ਤੁਸੀਂ ਮੈਨੂੰ ਪਰਸਨਲੀ ਭੇਜ ਸਕਦੇ ਹੋ ਤੁਹਾਡੇ ਬੱਚਿਆਂ ਦੇ ਜਨਮ ਦਿਨ ਆ ਜਾਂ ਕੋਈ ਵੀ ਹੋਰ ਖਾਸ ਓਕੇਜ਼ਨ ਆ, ਨਾਮ ਦੇ ਨਾਲ ਮੈਨੂੰ ਮੈਸੇਜ ਕਰੋ ਫੇਸਬੁੱਕ ਦੇ ਉੱਤੇ। ਮੈਂ ਵੀਡੀਓ ਦੇ ਐਂਡ ਦੇ ਉੱਤੇ ਜ਼ਰੂਰ ਕੋਸ਼ਿਸ਼ ਕਰੂੰਗਾ ਉਹ ਨਾਮ ਮੈਂਸ਼ਨ ਕਰਨ ਦੀ। ਸੋ ਅੱਜ ਦੀ ਕਹਾਣੀ ਦੇ ਉੱਤੇ ਆਉਂਦੇ ਆ ਜੀ। ਪੜ੍ਹੀ ਲਿਖੀ ਨੂੰਹ ਘਰੇ ਲੈ ਕੇ ਨਾ ਆਓ, ਜਿੱਦਾਂ ਦਾ ਇਹ ਟਾਈਟਲ ਤੁਸੀਂ ਪੜ੍ਹ ਲਿਆ ਤੇ ਸ਼ਾਇਦ ਟਾਈਟਲ ਪੜ੍ਹ ਕੇ ਹੀ ਮੈਨੂੰ ਕਿਤੇ ਤੁਸੀਂ ਐਵੇਂ ਗਾਲਾਂ ਨਾ ਕੱਢਣ ਲੱਗ ਜਾਓ, ਪੂਰੀ ਕਹਾਣੀ ਜ਼ਰੂਰ ਸੁਣ ਲਓ। ਬਜ਼ੁਰਗ ਮਾਤਾ ਆਪਣੇ ਵਿਹੜੇ ਦੇ ਵਿੱਚ ਬੈਠੀ ਆ ਇੱਕ ਫੋਟੋ ਲੈ ਕੇ, ਤੇ ਇੱਕ ਗਵਾਂਢਣ ਜਿਹੜੀ ਬਜ਼ੁਰਗ ਆ ਉਹਦੇ ਘਰੇ ਆਉਂਦੀ ਆ ਤੇ ਦੇਖਦੀ ਆ ਵੀ ਉਹ ਬਜ਼ੁਰਗ ਆ ਇੱਕ ਫੋਟੋ ਨੂੰ ਨਿਹਾਰ ਰਹੀ ਆ, ਤੇ ਉਹਨੂੰ ਪੁੱਛਦੀ ਆ ਵੀ ਭੈਣੇ, ਇਹ ਕਿਹਦੀ ਫੋਟੋ ਦੇਖਣ ਲੱਗੀ ਹੋਈ ਆ? ਤੇ ਉਹ ਬਜ਼ੁਰਗ ਕਹਿੰਦੀ ਆ ਵੀ ਹੁਣ ਮੇਰਾ ਮੁੰਡਾ ਜਵਾਨ ਹੋ ਗਿਆ, ਵਿਆਹ ਦੇ ਲਾਇਕ ਹੋ ਗਿਆ, ਉਹਦੇ ਲਈ ਮੈਂ ਕੁੜੀ ਦੇਖਦੀ ਫਿਰਦੀ ਆ, ਤੇ ਉਹੀ ਇੱਕ ਫੋਟੋ ਮੇਰੇ ਕੋਲ ਆਈ ਆ ਤੇ ਮੈਂ ਉਹ ਦੇਖ ਕੇ ਇਹ ਸੋਚ ਰਹੀ ਆ ਕਿ ਇਹ ਕੁੜੀ ਮੇਰੇ ਮੁੰਡੇ ਦੇ ਲਈ ਠੀਕ ਰਹੂਗੀ ਜਾਂ ਨਹੀਂ। ਤਾਂ ਉਹ ਕਹਿੰਦੀ ਆ, ਦਿਖਾ ਤਾਂ ਭੈਣੇ ਕਿੱਦਾਂ ਦੀ ਆ ਕੁੜੀ। ਜਦੋਂ ਉਹ ਫੋਟੋ ਦੇਖਦੀ ਆ ਤਾਂ ਉਹ ਬੜੀ ਇੱਕ ਹਾਈ ਫਾਈ ਕੁੜੀ ਸੀਗੀ। ਉਹਨੇ ਇੱਕ ਜੀਨ ਟੌਪ ਦੇ ਵਿੱਚ ਫੋਟੋ ਖਿਚਵਾਈ ਹੋਈ ਸੀ ਤੇ ਕਾਫੀ ਮਾਡਰਨ ਲੱਗ ਰਹੀ ਸੀ ਦੇਖਣ ਨੂੰ। ਗਲ ਦੇ ਵਿੱਚ ਜਿਹੜਾ ਇੱਕ I card ਪਾਇਆ ਹੋਇਆ ਸੀ, ਇਹਦਾ ਮਤਲਬ ਕਿ ਬਹੁਤ ਵਧੀਆ ਕਿਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਵੀ ਉਹ ਕਰਦੀ ਸੀਗੀ। ਤਾਂ ਫੋਟੋ ਦੇਖਦੇ ਸਾਰ ਜਿਹੜੀ ਗੁਆਂਢਣ ਬਜ਼ੁਰਗ ਆਈ ਸੀ ਕਹਿੰਦੀ ਵੀ ਭੈਣੇ, ਇਹੋ ਜਿਹੀ ਕੁੜੀ ਦੇ ਨਾਲ ਆਪਣਾ ਮੁੰਡਾ ਵਿਆਹੇਂਗੀ ਤੂੰ? ਇਹ ਤਾਂ ਖਾਸੀ ਪੜ੍ਹੀ ਲਿਖੀ ਲੱਗਦੀ ਆ, ਇਹਦਾ ਐਂ ਲੱਗਦੀ ਆ ਵੀ ਨੌਕਰੀ ਵੀ ਕਰਦੀ ਹੋਊਗੀ, ਇਹ ਕਿੱਥੇ ਤੇਰੀ ਸੇਵਾ ਕਰ ਲੂ, ਇਹਨੇ ਕਿੱਥੇ ਤੇਰੀਆਂ ਮਾਲਸ਼ਾਂ ਕਰ ਦੇਣੀਆਂ ਤੇਰੀਆਂ, ਤੇਰੇ ਕਿੱਥੇ ਗੋਡੇ ਘੁੱਟ ਦੇਣੇ ਆ, ਇਹਨੇ ਨਹੀਂ ਕੁਝ ਵੀ ਕਰਨਾ, ਨਾ ਇਹਨੇ ਘਰ ਦੇ ਕੰਮ ਕਰਨੇ ਆ। ਤਾਂ ਬਜ਼ੁਰਗ ਮਾਤਾ ਜਿਹੜੀ ਉਹ ਫੋਟੋ ਦੇਖ ਰਹੀ ਸੀ ਆਪਣੇ ਮੁੰਡੇ ਵਾਸਤੇ, ਉਹ ਪਹਿਲਾਂ ਤਾਂ ਉਹਦੇ ਵੱਲ ਦੇਖਦੀ ਆ, ਥੋੜ੍ਹਾ ਜਿਹਾ ਉਹਨੂੰ ਹੱਸਦੀ ਵੀ ਆ ਉਹਦੀ ਗੱਲ 'ਤੇ ਵੀ ਇਹਨੇ ਕਿੱਦਾਂ ਦੀ ਗੱਲ ਕੀਤੀ ਆ, ਤੇ ਫਿਰ ਨਾ ਉਹਨੂੰ ਜਵਾਬ ਦਿੰਦੀ ਆ ਕਿ ਤੈਨੂੰ ਪਤਾ ਕਿ ਮੇਰਾ ਮੁੰਡਾ ਕਿੰਨਾ ਪੜ੍ਹਿਆ ਵਾ? ਤਾਂ ਉਹ ਕਹਿੰਦੀ ਵੀ ਭੈਣੇ ਹਾਂ, ਮੈਨੂੰ ਪਤਾ ਵੀ ਤੇਰਾ ਮੁੰਡਾ ਤਾਂ ਕਾਫੀ ਪੜ੍ਹਿਆ ਲਿਖਿਆ ਵਾ, ਬੜੀ ਉਹਨੇ ਮਿਹਨਤ ਕੀਤੀ ਆ, ਸਾਡੀਆਂ ਅੱਖਾਂ ਦੇ ਸਾਹਮਣੇ ਉਹ ਕਾਲਜ ਸਕੂਲ 'ਚ ਜਾਂਦਾ ਰਿਹਾ ਤੇ ਬਹੁਤ ਅੱਜ ਉਹ ਵਧੀਆ ਇੱਕ ਸੈੱਟ ਹੋ ਗਿਆ ਜ਼ਿੰਦਗੀ ਦੇ ਵਿੱਚ। ਤਾਂ ਉਹ ਬਜ਼ੁਰਗ ਮੁੰਡੇ ਦੀ ਮਾਂ ਕਹਿੰਦੀ ਆ ਵੀ ਫੇਰ ਤੂੰ ਕੀ ਸਮਝਦੀ ਆ ਵੀ ਜੇ ਮੇਰਾ ਮੁੰਡਾ ਪੜ੍ਹਿਆ ਲਿਖਿਆ ਵਾ ਵੀ ਮੈਂ ਉਹਦੇ ਲਈ ਇੱਕ ਅਨਪੜ੍ਹ ਗਵਾਰ ਨੂੰਹ ਲੈ ਕੇ ਆਊਂਗੀ? ਮੈਂ ਉਹਦੇ ਲਈ ਵੀ ਤਾਂ ਪੜ੍ਹੀ ਲਿਖੀ ਕੁੜੀ ਉਹ ਲੈ ਕੇ ਆਊਂਗਾ ਨਾ। ਜੇ ਮੇਰਾ ਮੁੰਡਾ ਪੜ੍ਹਿਆ ਹੋਇਆ ਵਾ ਤਾਂ ਉਹ ਕੁੜੀ ਵੀ ਤਾਂ ਉਹੋ ਜਿਹੀ ਭਾਲੂਗਾ ਨਾ, ਉਹੋ ਜਿਹੀ ਕੁੜੀ ਦੇ ਨਾਲ ਹੀ ਵਿਆਹ ਕਰਾਊਗਾ। ਤੂੰ ਕਿਹੋ ਜਿਹੀ ਸੋਚ ਰੱਖ ਕੇ ਅੱਜ ਜਿਉਂ ਰਹੀ ਆ?
ਵੀ ਕੀ ਮੈਂ ਉਹਨੂੰ ਘਰ ਦੇ ਕੰਮਾਂ ਦੇ ਲਈ ਲੈ ਕੇ ਆਉਣਾ? ਕੀ ਮੈਂ ਆਪਣੀ ਸੇਵਾ ਕਰਾਉਣ ਦੇ ਲਈ ਸਿਰਫ ਨੂੰਹ ਨੂੰ ਲੈ ਕੇ ਆਉਣਾ? ਮੈਂ ਤਾਂ ਆਪਣੇ ਮੁੰਡੇ ਦੇ ਭਵਿੱਖ ਵਾਸਤੇ ਕੁੜੀ ਦੇਖਣੀ ਆ ਵੀ ਜਿਹੜੇ ਦੋਨੋਂ ਜਣੇ ਰਲ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਢੰਗ ਦੇ ਨਾਲ ਚਲਾ ਸਕਣ। ਇਹ ਗੱਲ ਸੁਣ ਕੇ ਉਹ ਜਿਹੜੀ ਗੁਆਂਢਣ ਬਜ਼ੁਰਗ ਆਈ ਸੀ, ਇੱਕ ਵਾਰ ਜ਼ਰੂਰ ਸ਼ਰਮਿੰਦਾ ਹੁੰਦੀ ਆ ਤੇ ਉੱਥੋਂ ਚਲੀ ਜਾਂਦੀ ਆ। ਦੋਸਤੋ, ਕਹਾਣੀ ਤਾਂ ਅੱਜ ਬਸ ਇੰਨੀ ਕੁ ਸੀ, ਛੋਟੀ ਜਿਹੀ। ਇਹ ਕਹਾਣੀ ਸੁਣਾਉਣ ਦਾ ਜਿਹੜਾ ਮਕਸਦ ਇਹ ਸੀਗਾ ਕਿ ਹਲੇ ਵੀ ਆਪਾਂ ਉੱਥੇ ਹੀ ਉਲਝੇ ਪਏ ਆ ਕਿ ਜੇ ਪੜ੍ਹੀ ਲਿਖੀ ਕੁੜੀ ਲੈ ਕੇ ਆਵਾਂਗੇ ਤਾਂ ਉਹ ਘਰ ਦੇ ਕੰਮ ਨਹੀਂ ਕਰਦੀਆਂ, ਮਾਂ ਪਿਓ ਦੀ ਸੇਵਾ ਨਹੀਂ ਕਰਦੀਆਂ। ਕੀ ਇਹ ਜ਼ਰੂਰੀ ਆ? ਮੈਂ ਤਾਂ ਦੇਖਿਆ ਵੀ ਕਈ ਘਰੇ ਰਹਿਣ ਵਾਲੀਆਂ ਜ਼ਿਆਦਾ ਪੜ੍ਹੀਆਂ ਲਿਖੀਆਂ ਜਿਹੜੀਆਂ ਨਹੀਂ ਵੀ ਹੈਗੀਆਂ, ਉਹ ਵੀ ਘਰੇ ਕਲੇਸ਼ ਕਰ ਲੈਂਦੀਆਂ, ਉਹ ਵੀ ਨਹੀਂ ਸੇਵਾ ਕਰਦੀਆਂ ਤੇ ਉਹ ਬਹੁਤ ਕਹਿ ਲਓ ਆਪਾਂ ਦੇਸੀ ਭਾਸ਼ਾ 'ਚ ਵੀ ਚੰਨ ਚਾੜ੍ਹ ਦਿੰਦੀਆਂ ਨੇ। ਤੇ ਜਿਹੜੀਆਂ ਕੁਝ ਪੜ੍ਹੀਆਂ ਲਿਖੀਆਂ, ਉਹ ਸਾਰੀਆਂ ਇਹੋ ਜਿਹੀਆਂ ਤਾਂ ਨਹੀਂ ਹੋ ਸਕਦੀਆਂ। ਉਹ ਬਹੁਤ ਵਧੀਆ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੀਆਂ ਨੇ, ਉਹ ਨੌਕਰੀ ਵੀ ਕਰਦੀਆਂ ਨੇ, ਘਰ ਦੇ ਕੰਮ ਵੀ ਉਹ ਬਾਖੂਬੀ ਸਾਂਭ ਲੈਂਦੀਆਂ ਨੇ, ਬੱਚਿਆਂ ਨੂੰ ਵੀ ਉਹ ਸਾਂਭਦੀਆਂ ਨੇ ਤੇ ਬਹੁਤ ਇਹੋ ਜਿਹੀਆਂ ਕੁੜੀਆਂ ਦੇਖਣ ਨੂੰ ਸਾਨੂੰ ਮਿਲ ਜਾਂਦੀਆਂ। ਤੇ ਸਾਨੂੰ ਇਹ ਸੋਚ ਆ ਜਿਹੜੀ ਕੁਝ ਲੋਕਾਂ ਦੀ ਕਿ ਪੜ੍ਹੀਆਂ ਲਿਖੀਆਂ ਕੁੜੀਆਂ ਉਹ ਸਿਰਫ ਨੌਕਰੀ ਹੀ ਕਰ ਸਕਦੀਆਂ, ਘਰ ਦੇ ਕੰਮ ਨਹੀਂ ਕਰਦੀਆਂ, ਸੇਵਾ ਨਹੀਂ ਕਰਦੀਆਂ, ਮਾਂ ਪਿਓ ਦੀ ਕਦਰ ਨਹੀਂ ਕਰਦੀਆਂ, ਇਹ ਸੋਚ ਆ ਜਿਹੜੀ ਉਹ ਛੱਡ ਦੇਣੀ ਚਾਹੀਦੀ ਆ। ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕਹਾਣੀ ਲੈ ਕੇ ਬਹੁਤ ਜਲਦੀ ਮਿਲਦਾ।